ਸਰ, ਇੱਕ ਥਾਣਾ ਤਲਵੰਡੀ ਭਾਈ ਦੇ ਏਰੀਆ ਦੇ ਵਿੱਚ ਪਿੰਡ ਹਰਾਜ ਵਿਖੇ ਕਿਰਪਾਲ ਸਿੰਘ ਨਾਮ ਦਾ ਵਿਅਕਤੀ ਅਗਵਾ ਹੋਇਆ ਸੀ। ਫਿਰੋਜ਼ਪੁਰ ਪੁਲਿਸ ਵੱਲੋਂ ਕੀ ਕਾਰਵਾਈ ਕੀਤੀ ਗਈ?
12 ਜੁਲਾਈ ਨੂੰ 112 ਦੇ ਹੈਲਪਲਾਈਨ ਵਿੱਚ ਇੱਕ ਕਾਲ ਆਈ ਸੀ ਨਿਰੰਜਨ ਸਿੰਘ ਵੱਲੋਂ। ਉਹਨੇ ਆਖਿਆ ਕਿ ਕਿਰਪਾਲ ਸਿੰਘ ਜਿਹੜਾ ਪਿੰਡ ਹਰਾਜ ਵਿੱਚ ਸੀ, ਉਹਨੂੰ ਕੁਝ ਲੋਕ ਅਗਵਾ ਕਰਕੇ ਲੈ ਗਏ ਹੈਗੇ। ਨਾਲ ਬਾਅਦ 'ਚ ਜਦ ਪੜਤਾਲ ਹੋਈ ਤਾਂ ਉਹਨੇ ਇੱਕ ਵੀਡੀਓ ਵੀ ਇੱਕ ਪੇਸ਼ ਕੀਤੀ। ਜਿਵੇਂ ਕੌਗਨੀਜੇਬਲ ਇਨਫੋਰਮੇਸ਼ਨ ਆਈ, ਉਹਦੇ ਬੇਸਿਸ ਤੇ ਫਿਰੋਜ਼ਪੁਰ ਪੁਲਿਸ ਨੇ ਇਮੀਡੀਏਟਲੀ ਪਰਚਾ ਦਰਜ ਕੀਤਾ। ਪਰਚਾ ਨੰਬਰ 39/24, ਮਿਤੀ 12 ਜੁਲਾਈ, ਧਾਰਾ ਲੱਗੀ ਸੀ 140(3) BNS, ਜਿਹੜੀ ਪੁਰਾਣੀ 364 IPC ਦੀ ਧਾਰਾ ਹੁੰਦੀ ਹੈ ਕਿਡਨੈਪਿੰਗ ਲਈ। ਆ ਜਿਹੜਾ ਪਰਚਾ ਸੀਗਾ, ਮੁਤਾਬਿਕ ਬਿਆਨ ਸੁਖਮਿੰਦਰ ਸਿੰਘ ਪੁੱਤਰ ਵਰਿਆਮ ਸਿੰਘ, ਜਿਹੜਾ ਹਰਾਜ ਪਿੰਡ ਦੇ ਰਹਿਣ ਵਾਲੇ ਸੀ, ਉਹਨਾਂ ਦੇ ਖਿਲਾਫ ਦਰਜ ਹੋਇਆ ਸੀ। ਇੱਕ ਬਿਹਤਰੀਨ ਤਫਤੀਸ਼ ਦਾ ਮੁਜ਼ਾਹਰਾ ਪੇਸ਼ ਕੀਤਾ ਗਿਆ DSP ਨਵੀਨ ਜੀ ਤੇ SHO Ravi ਜੀ ਵੱਲੋਂ। ਚੂੰਕਿ ਕੇਸ ਇਹ ਹੀਨੀਅਸ ਕ੍ਰਾਈਮ ਸੀ, ਮਾਨਯੋਗ SSP ਫਿਰੋਜ਼ਪੁਰ ਸੋਮਾ ਮਿਸ਼ਰਾ ਜੀ ਵੱਲੋਂ ਜਿਹੜੀ ਟੀਮ ਸੀਗੀ DSP ਨਵੀਨ ਜੀ ਤੇ ਰਵੀ ਜੀ ਦੀ, ਨੂੰ ਸਖਤ ਹਦਾਇਤ ਦਿੱਤੀ ਗਈ ਸੀ ਕਿ ਆਹ ਜਿਹੜਾ ਮੁਕੱਦਮਾ ਹੈ, ਸਾਇੰਟੀਫਿਕ ਤਰੀਕੇ ਨਾਲ, ਟੈਕਨੀਕਲ ਡਿਟੇਲਸ ਦੇ ਮਦਦ ਨਾਲ ਤੇ ਖੁਫੀਆ ਸੂਤਰੋਂ ਦਾ ਯੂਜ਼ ਕਰਕੇ ਛੇਤੀ ਤੋਂ ਛੇਤੀ ਸੋਲਵ ਕੀਤਾ ਜਾਏ। ਆਹ ਟੀਮ ਨੂੰ ਇੱਕ ਬੜੀ ਹੀ ਹੈਰਤ ਅੰਗੇਜ਼ ਜਿਹੜੀ ਹੈਗੀ ਕਹਾਣੀ ਪਤਾ ਚੱਲੀ ਤਫਤੀਸ਼ ਦੇ ਮੁਤਾਬਿਕ, ਜਿਸ ਦੇ ਮੁਤਾਬਿਕ ਜਿਹੜਾ ਕਿਰਪਾਲ ਜੋ ਕਿਡਨੈਪ ਹੋਇਆ ਸੀ, ਉਸ ਤੋਂ ਪਹਿਲੇ ਵੀ 364 ਤੇ ਹੋਰ ਹੀਨੀਅਸ ਕ੍ਰਾਈਮ ਦੇ ਪਰਚੇ ਪਹਿਲੇ ਸੀਗੇ। ਜਿਹੜਾ ਕਿਰਪਾਲ ਸੀ, ਉਹਨੂੰ ਕਿਡਨੈਪ ਮਿਲੀ ਭੁਗਤ ਨਾਲ ਕਰਕੇ ਉਸ ਦਾ ਹੀ ਜਿਹੜਾ ਬੇਟਾ ਸੀ, ਪੁੱਤ ਸੀ ਰਾਜਾ, ਉਹਨੇ ਕੀਤਾ ਸੀ। ਜਿਹੜੀ ਵਜ੍ਹਾ ਰੰਜਿਸ਼ ਆ ਸੀ ਕਿ ਇਹ ਜਿਹੜਾ ਹੈਗਾ ਸੁਖਮਿੰਦਰ ਦੇ ਨਾਲ ਇਹਨਾਂ ਦਾ ਆਪਸੀ ਜ਼ਮੀਨ ਦਾ ਵਿਵਾਦ ਸੀ ਨਿਰੰਜਨ ਦਾ। ਕਿਰਪਾਲ ਜਿਹੜਾ ਹੈਗਾ ਉਹ ਨਿਰੰਜਨ ਦਾ ਸਾਲਾ ਸੀ। ਇਹਨਾਂ ਦਾ ਆਪਸੀ ਵਿਵਾਦ ਸੀ ਜ਼ਮੀਨੀ, ਤੇ ਸੁਖਮਿੰਦਰ ਨੂੰ ਫਸਾਉਣ ਵਾਸਤੇ ਆਹ ਪੂਰਾ ਡਰਾਮਾ ਰਚਿਆ ਗਿਆ ਸੀ।
ਡੀਐਸਪੀ ਨਵੀਨ ਜੀ ਤੇ ਰਵੀ ਜੀ ਟੀਮ ਨੇ ਦਿਨ ਰਾਤ ਮਿਹਨਤ ਕਰਕੇ ਇਹ ਜਿਹੜਾ ਹੈਗਾ ਕੇਸ ਟਰੇਸ ਕੀਤਾ ਤੇ ਜਿਹੜਾ ਰਾਜਾ ਹੈ, ਰਾਜਾ ਨੂੰ ਗ੍ਰਿਫਤਾਰ ਕੀਤਾ ਤੇ ਉਹਨੇ ਵੀ ਇਹ ਗੱਲ ਮੰਨ ਲਈ। ਹੁਣ ਬਾਕੀ ਦੋਸ਼ੀਆਂ ਨੂੰ ਫੜਨ ਵਾਸਤੇ ਰੇਡ ਜਿਹੜੇ ਹੈਗੇ ਉਹ ਜਾਰੀ ਨੇ। ਧੰਨਵਾਦ ਜੀ।